ਅਸਲਾਮੁਆਲੇਕਮ ਵੀਰੋ ਕੀ ਹਾਲ ਚਾਲ ਹੈ ਵੀਰੋ ਵਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਕਿਸ ਨੇ ਕਰਵਾਈ ਕਿਸ ਤਰ੍ਹਾਂ ਹੋਈ ਕੀ ਇਸ ਦੀ ਕੀਮਤ ਦਿੱਤੀ ਗਈ ਹੈ ਵਿਕਰਮ ਸਿੰਘ ਮਜੀਠੀਆ ਤੇ ਬਾਬਾ ਗੁਰਵਿੰਦਰ ਸਿੰਘ ਢਿੱਲੂ ਦਾ ਇੱਕ ਰਾਜ਼ ਇੱਕ ਪੋਲ ਖੁੱਲ ਕੇ ਸਾਹਮਣੇ ਆ ਗਿਆ ਹੈ ਜਿਸ ਨੂੰ ਲੈ ਕੇ ਹਰ ਬੰਨੇ ਵੀਰੋ ਚਰਚਾ ਹੋ ਰਹੀ ਹੈ ਵੀਰੋ ਕੀ ਹੈ ਪੂਰੀ ਤਫਸੀਲ ਅਸੀਂ ਅੱਜ ਦੀ ਫੁਟਰੇਸ ਜਾਣਾਂਗੇ ਸੋ ਚੱਲ ਕੇ ਵੀਡੀਓ ਦੇਣੇ ਦਸਤਵਾਰ ਚਾਣੇ ਬਹੁਤ ਵੱਡੀ ਖਬਰ ਸਾਂਝੀ ਕਰਨ ਜਾ ਰਹੇ ਵਿਕਰਮ ਸਿੰਘ ਮਜੀਠੀਆ ਔਰ ਦੂਜੇ ਪਾਸੇ ਰਾਧਾ ਸਵਾਮੀ ਦੇ ਮੁਖੀ ਯਾਨੀ ਡੇਰੇ ਦੇ ਮੁਖੀ ਗੁਰਿੰਦਰ ਸਿੰਘ ਢਿੱਲੋਂ ਇਹਨਾਂ ਦੋਵਾਂ ਦੇ ਉੱਤੇ ਤੁਹਾ ਨੂੰ ਇੱਕ ਜੈਸੀ ਅਪਡੇਟ ਦਿਖਾਉਣ ਜਾ ਰਹੇ ਹਾਂ ਜਿਹਦੇ ਨਾਲ ਪੂਰੇ ਪੰਜਾਬ ਭਰ ਦੇ ਲੋਕਾਂ ਨੂੰ ਅਸਲੀ ਸੱਚ ਪਤਾ ਲੱਗ ਜਾਣਾ ਔਰ ਤੁਹਾਡੇ ਵੀ ਪੈਰਾਂ ਥੱਲੇ ਜ਼ਮੀਨ ਹਿੱਲ ਜਾਣੀ ਹੈ ਯਾਨੀ ਬਿਕਰਮ ਸਿੰਘ ਮਜੀਠੀਆ ਕੱਲ ਨਾਬਾਦੀ ਜੇਲ੍ਹ ਦੇ ਵਿੱਚੋਂ ਛੁੜਦੇ ਨੇ ਪਰ ਉਹਨਾਂ ਦੇ ਉੱਤੇ ਇੱਕ ਬਹੁਤ ਵੱਡਾ ਮਾਮਲਾ ਫੇਰ ਤੋਂ ਸਾਹਮਣੇ ਖੜਾ ਹੋ ਗਿਆ ਯਾਨੀ ਕੈਸੀ ਚੋਰੀ ਫੜੀ ਗਈ ਹੈ ਦੋਵਾਂ ਜਣਿਆਂ ਦੀ ਬਾਬੇ ਗੁਰਿੰਦਰ ਸਿੰਘ ਢਿੱਲੋਂ ਦੀ ਵੀ ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਏ ਦੀ ਵੀ ਹੁਣ ਇਹ ਮੈਂ ਕਿਉਂ ਕਹਿ ਰਿਹਾ ਕਿਉਂਕਿ ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣ ਜਾ ਰਿਹਾ ਉਹਦੇ ਵਿੱਚ ਬਿਕਰਮ ਸਿੰਘ ਮਜੀਠੀਏ ਦੇ ਉੱਤੇ ਖੁਲਾਸੇ ਕੀ ਹੋ ਰਹੇ ਨੇ ਔਰ ਦੂਜੇ ਪਾਸੇ ਦਾ ਨੀਤੀ ਕੀ ਬਣ ਚੁੱਕੀ ਹੈ ਬਿਕਰਮ ਸਿੰਘ ਮਜੀਠੀਏ ਨੂੰ ਲੈ ਕੇ ਪੰਜਾਬ ਦੀ ਸਰਕਾਰ ਦੀ ਇਹ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ ਔਰ ਦੂਜੇ ਪਾਸੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਜਿਹੜਾ ਕਿ ਪ੍ਰਕਾਸ਼ ਸਿੰਘ ਬਾਦਲ ਤੱਕ ਦੀ ਅੱਜ ਬਹੁਤ ਵੱਡੀ ਖਬਰ ਜਿਹੜੀ ਕਿ ਤੁਹਾਡੇ ਨਾਲ ਸਾਂਝੀ ਕਰਾਂਗੇ ਬਹੁਤ ਵੱਡਾ ਮਾਮਲਾ ਉਹਦੇ ਵਿੱਚ ਤੁਹਾਡੇ ਧਿਆਨ ਦੇ ਵਿੱਚ ਲਿਆਵਾਂਗੇ ਕਿਉਂਕਿ ਕਈ ਸਾਡੇ ਭੈਣ ਭਰਾ ਯਾਨੀ 90% ਲੋਕ ਕਹਿ ਸਕਦੇ ਜਿਵੇਂ ਕਿ ਵਿੱਚੋਂ ਨਹੀਂ ਜਾਣਦੇ ਹੁੰਦੇ ਅੰਦਰ ਹੁਣੀ ਗੱਲਾਂ ਕੀ ਨੇ ਪਰ ਬਿਕਰਮ ਸਿੰਘ ਮਜੀਠੀਏ ਦੀ ਬਹੁਤ ਵੱਡੀ ਚੋਰੀ ਪੰਜਾਬ ਦੇ ਲੋਕਾਂ ਦੇ ਸਾਹਮਣੇ ਉਜਾਗਰ ਕਰਾਂਗੇ ਕਿਉਂਕਿ ਬਿਕਰਮ ਸਿੰਘ ਮਜੀਠੀਆ ਕੱਲ ਨਾਬਾਦੀ ਜੇਲ੍ਹ ਦੇ ਵਿੱਚੋਂ ਛੁੱਟਦੇ ਨੇ ਅਕਾਲੀ ਦਲ ਦੇ ਬਹੁਤੇ ਆਗੂ ਦਾ ਸਵਾਗਤ ਕਰਕੇ ਉਹਨੂੰ ਲੈਣ ਵੀ ਜਾਂਦੇ ਨੇ ਵਿਕਰਮ ਸਿੰਘ ਮਜੀਠੀਏ ਨੇ ਜਿਹੜੀਆਂ ਜਿਹੜੀਆਂ ਉੱਥੇ ਗੱਲਾਂ ਕਹੀਆਂ ਉਹਨਾਂ ਦੇ ਤੱਥ ਕੀ ਨੇ ਔਰ ਉਹ ਕਿਉਂ ਕਹੀਆਂ ਨੇ ਔਰ ਜ਼ਮਾਨਤ ਕਿੱਥੋਂ ਹੋਈ ਔਰ ਕਿਹਨੇ ਕਰਵਾਈ ਹੈ ਇਸ ਗੱਲ ਨੂੰ ਪੂਰਾ ਪੰਜਾਬ ਸੁਣਨਾ ਚਾਹੁੰਦਾ ਕਿ ਜ਼ਮਾਨਤ ਵਿਕਰਮ ਸਿੰਘ ਮਜੀਠੀਏ ਦੀ ਅਸਲ ਦੇ ਵਿੱਚ ਜੜ ਹੈ ਕਿੱਥੇ ਕਿਹਨੇ ਕਰਵਾ ਦਿੱਤੀ ਬਹੁਤੇ ਲੋਕ ਤਾਂ ਸਾਡੇ ਇਹ ਵੀ ਕਹਿੰਦੇ ਕਹਿੰਦੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਇਹਨਾਂ ਨੇ ਕਰਵਾਈ ਹੈ ਬਹੁਤੇ ਲੋਕ ਕਹਿੰਦੇ ਨੇ ਕਿ ਪੈਸੇ ਦਿੱਤੇ ਹੋਣਗੇ ਪਰ ਹੁਣ ਤੁਹਾਨੂੰ ਅਸਲੀ ਮਾਮਲਾ ਦਿਖਾਉਨੇ ਆ ਕਿ ਹੈ ਕੀ ਹੈ ਬਿਕਰਮ ਸਿੰਘ ਮਜੀਠੀਏ ਦੀ ਜ਼ਮਾਨਤ ਦੇ ਅੰਦਰ ਬਹੁਤ ਵੱਡਾ ਰਾਜ ਆ ਜਿਹੜਾ ਉਹ ਖੁੱਲ ਗਿਆ ਕਿ ਮਜੀਠੀਏ ਦੀ ਜ਼ਮਾਨਤ ਆਖਰ ਕਿੱਥੋਂ ਹੋਈ ਤੇ ਕਿਹਨੇ ਕਰਵਾਈ ਹੈ ਤਾਂ ਹੁਣ ਉਸ ਜ਼ਮਾਨਤ ਦਾ ਬਾਦ ਵੱਡੀ ਉਹਦੀ ਕੀਮਤ ਹੈ ਜਿਹੜੀ ਕਿ ਉਹ ਬਿਕਰਮ ਸਿੰਘ ਮਜੀਠੀਏ ਨੂੰ ਹੀ ਨਹੀਂ ਬਲਕਿ ਚਗਬੀਰ ਸਿੰਘ ਬਾਦਲ ਨੂੰ ਵੀ ਚਕਾਉਣੀ ਪੈ ਸਕਦੀ ਹੈ मामला बहुत बड़ा तुम्हारे ਨਾਲ ਸਾਂਝਾ ਕਰਾਂਗੇ ਹੁਣ ਪਹਿਲੀ ਖਬਰ ਤੁਹਾਨੂੰ ਮੈਂ ਸੁਣਾਉਂਗਾ ਬਿਕਰਮ ਸਿੰਘ ਮਜੀਠੀਆ ਇਹ ਗੱਲ ਕਹਿੰਦਾ ਸੀ ਕਿ ਬਤੀ ਕੈਮਰੇ ਮੇਰੇ ਉੱਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਲਵਾਏ ਹੋਏ ਸੀ ਤੇ ਬਾਹਰ ਆ ਕੇ ਉਸ ਕੈਮਰਿਆਂ ਦਾ ਔਰੇ ਮਜ਼ਾਕ ਉਡਾਇਆ ਸੀ ਪਰ ਅੱਜ ਤੁਹਾਨੂੰ ਪਹਿਲਾ ਕੈਮਰਿਆਂ ਦੇ ਉੱਤੇ ਖਬਰ ਦਿਖਾਉਣੀ ਹੈ ਕਿ ਮਾਮਲਾ ਹੈ ਕੀ ਹੈ ਉਸ ਤੋਂ ਬਾਅਦ ਬਿਕਰਮ ਸਿੰਘ ਮਜੀਠੀ ਦੀ ਜ਼ਮਾਨਤ ਦੀ ਅਸਲੀ ਵਜ੍ਹਾ ਤੇ ਅਸਲੀ ਜੜ ਕਿੱਥੇ ਹੈ ਉਹ ਤੁਹਾਨੂੰ ਦਿਖਾ ਦਿੰਦੇ ਕਿ ਕਿਹਦੇ ਕਹਿਣ ਦੇ ਉੱਤੇ ਯਾਨੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਨਹੀਂ ਬਲਕਿ ਇੱਕ ਹੋਰ ਸ਼ਖਸੀਅਤ ਜਿਨ੍ਹਾਂ ਦੇ ਕਹਿਣ ਦੇ ਉੱਤੇ ਵਿਕਰਮ ਸਿੰਘ ਮਜੀਠੀਆ ਨੂੰ ਛੱਡਿਆ ਗਿਆ ਔਰ ਦੂਜੇ ਪਾਸੇ ਦੀ ਕੀਮਤ ਇਹਨਾਂ ਨੂੰ ਕੀ ਚਕਾਉਣੀ ਪੈ ਸਕਦੀ ਉਹ ਤੁਹਾਡੇ ਨਾਲ ਸਾਂਝੀ ਕਰਦੇ ਆ ਤਾਂ ਪਹਿਲੀ ਖਬਰ ਵਿਕਰਮ ਮਜੀਠੀਆ ਦੇ ਉੱਤੇ ਕੈਮਰੇ ਲਾਏ ਉਹ ਕਿਉਂ ਆਏ ਸੀ ਆ ਸੁਣ ਲਓ ਉਸ ਤੋਂ ਬਾਅਦ ਵਿਕਰਮ ਮਜੀਠੀਆ ਦੀ ਕੈਸੀ ਪੋਰ ਖੋਲਾਂਗੇ ਜਿਹੜੀ ਕਿ ਬਹੁਤ ਵੱਡੀ ਪੋਲ ਦੋਵਾਂ ਦੀ ਹੈ ਬਾਬਾ ਗੁਰਿੰਦਰ ਸਿੰਘ ਢਿੱਲੋਂ ਔਰ ਦੂਜੇ ਪਾਸੇ ਵਿਕਰਮ ਸਿੰਘ ਮਜੀਠੀਆ ਸੁਣੋ ਤੁਸੀਂ ਵੇਖੋ ਵਿਕਰਮ ਸਿੰਘ ਮਜੀਠੀਆ ਨੇ ਕਿਹਾ ਜਿੱਦਿਹ ਹਮਦੇ ਕੀਤੇ ਮੁੱਖ ਮੰਤਰੀ ਦੇ ਉੱਤੇ ਮੇਰੇ ਮਨੂੰ ਚੈੱਕ ਕਰਨ ਵਾਸਤੇ ਪਤੀ ਕੇਵਰੇ ਲਾਇਆ ਸੀ ਕਿ ਇਹ ਬਈ ਸਿਕਿਉਰਟੀ ਦਾ ਮਾਮਲਾ ਵਾ ਤੇ ਭਗਤ ਬਤੀ ਹਾਲੇ ਚੌਂ ਮਿਲਾਦਾ ਕੋਈ ਚੱਲਦੀ ਸੀ ਇਹ ਤਰਾਸੀ ਤੁਸੀਂ ਕੋਰਟ ਕਰਦੇ ਹੋ ਨਾ ਪਾ ਨੰਬਰ ਐਪਲੀਕੇਸ਼ਨ ਵੀ ਮਿਲ ਤੇ ਕੰਮ ਨਹੀਂ ਕੋਈ ਲੈਣੀ ਹੁੰਦੀ ਜੀ ਦੂਸਰੀ ਚੀਜ਼ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਜਿਹੜੇ ਲੋਕਾਂ ਇਹ ਲੇਟਣ ਆ ਗਏ ਅਕਾਲੀ ਆਗੂ ਦਾ ਸਵਾਗਤ ਕਰ ਰਹੇ ਆ ਇਹਨੂੰ ਇਨਸਾਫ ਦੀ ਜਿੱਤ ਕਹਿ ਰਹੇ ਆ ਸੱਚਾਈ ਦੀ ਜਿੱਤ ਕਹਿ ਰਹੇ ਨੇ ਉਹਨਾਂ ਨੂੰ ਆਪਣੀ ਪੀੜੀ ਦੇ ਸੋਟਾ ਫੇਰ ਮਾ ਦੇਣਾ ਵੀ ਇਹ ਅਕਾਲੀ ਇੱਕ ਭ੍ਰਿਸ਼ਟਾਚਾਰਕ ਭ੍ਰਿਸ਼ਟਾਚਾਰੀ ਨਿਸ਼ਾਨਾ ਕਰਨ ਇਹਦੀ ਕਿਉਂ ਕੀਤੀ ਜਾ ਰਹੀ ਹੈ ਵੀ ਸੁਖਬੀਰ ਸਿੰਘ ਬਾਦਲ ਦਾ ਸਾਣਾ ਦਾ ਸੁਣ ਲਿਆ ਪੰਜਾਬ ਵਾਲਿਓ ਸੀਨੀਅਰ ਪੱਤਰਕਾਰ ਵੀ ਇਹੀ ਗੱਲ ਕਹਿ ਰਹੇ ਪੱਤੀ ਸਾਹਿਬ ਕਿ ਵਿਕਰਮ ਸਿੰਘ ਮਜੀਠੀਆ ਭ੍ਰਸ਼ਟਾਚਾਰੀ ਲੋਕ ਨੇ ਉਹ ਬਾਦਲ ਕੇ ਇਹਨਾਂ ਨੇ ਬੇਅਦਬੀਆਂ ਕਰਵਾਈਆਂ ਬਹੁਤ ਸਾਰੇ ਲੋਕਾਂ ਨੂੰ ਲੈਣ ਜਾਂਦੇ ਕਹਿੰਦੇ ਆ ਜੀ ਸਾਡਾ ਜਰਨਲ ਆ ਗਿਆ ਔਰ ਦੂਜੇ ਪਾਸੇ ਹੁਣ ਉਹਨਾਂ ਦੀ ਜਿਹੜੀ ਚੋਰੀ ਫੜੀ ਗਈ ਹੈ ਨਾ ਉਹ ਤੁਹਾਡੇ ਨਾਲ ਸਾਂਝੀ ਕਰਦੇ ਆ ਜਿਹੜਾ ਗੌਰ ਦੇ ਨਾਲ ਸੁਣਿਓ ਔਰ ਜਿਹੜੇ ਲੋਕ ਦੋ ਗੱਲਾਂ ਸਾਦੀਆਂ ਕਰਾਂਗੇ ਜਿਹੜੇ ਲੋਕ ਇਹ ਗੱਲ ਕਹਿੰਦੇ ਕਿ ਅਸੀਂ ਤਾਂ ਪੰਥਕ ਪਾਰਟੀ ਸ਼੍ਰੋਮਣੀ ਇਕਾਈ ਦਲ ਇਹ ਪੰਥ ਦੇ ਨਾਂ ਤੇ ਜਿਹੜੇ ਵੋਟਾਂ ਮੰਗਦੇ ਸੀ ਨਾ ਅੱਜ ਤੁਹਾਨੂੰ ਉਹਨਾਂ ਦਾ ਇੱਕ ਰੰਗ ਦਿਖਾਉਣ ਜਾ ਰਹੇ ਹਾਂ ਇਸ ਗੱਲ ਨੂੰ ਗੌਰ ਦੇ ਨਾਲ ਸੁਣਿਓ ਔਰ ਦੂਜੇ ਪਾਸੇ ਇਸ ਗੱਲ ਤੇ ਅਮਲ ਵੀ ਕਰਨਾ ਜ਼ਰੂਰੀ ਸਾਡੇ ਪੰਜਾਬ ਦੇ ਲੋਕਾਂ ਨੂੰ ਜ਼ਰੂਰੀ ਹੈ ਬਿਕਰਮ ਮਜੀਠੀਆ ਤੋਂ ਲੈ ਕੇ ਸੁਗਵੀਰ ਬਾਦਲ ਤੱਕ ਇਹ ਕਿਹਾ ਜਾਂਦਾ ਕਿ ਅਸੀਂ ਪੰਥਕ ਸਾਡੀ ਪੰਥਕ ਪਾਰਟੀ ਐ ਅਕਾਲੀ ਗੱਲ ਤਾਂ ਹੁਣ ਇੱਕ ਗੌਰ ਨਾਲ ਗੱਲ ਦੇਖੋ ਵੀ ਵਿਕਰਮ ਸਿੰਘ ਮਜੀਠੀਆ ਜਦੋਂ ਨਾਬਾ ਦੀ ਜੇਲ੍ਹ ਦੇ ਅੰਦਰ ਜਾਂਦਾ ਉਸ ਵਕਤ ਤਾਂ ਵਿਕਰਮ ਸਿੰਘ ਮਜੀਠੀਆ ਦੀ ਦਾੜ੍ਹੀ ਐ ਜਿਹੜੀ ਉਹ ਕਾਲੀ ਹੁੰਦੀ ਐ ਅੱਜ ਵਿਕਰਮ ਸਿੰਘ ਮਜੀਠੀਆ ਥੋੜੇ ਜੇ ਟਾਈਮ ਦੇ ਅੰਦਰ ਬਿਲਕੁਲ ਚਿੱਟਾ ਹੋ ਕੇ ਨਿਕਲਿਆ ਯਾਨੀ ਇਹ ਲੋਕ ਹਨ ਜਿਹੜੇ ਸਾਡੇ ਲੋਕਾਂ ਨੂੰ ਬੁੱਧੂ ਬਣਾਉਂਦੇ ਸੀ ਕਿ ਅਸੀਂ ਪੰਥਕ ਆ ਅਸੀਂ ਅੰਮ੍ਰਿਤਧਾਰੀ ਤੇ ਰੰਗ ਦੇ ਕੀ ਨੇ ਜੀ ਧਾਰੀਆਂ ਇਹਦੇ ਵਿੱਚ ਅਮਰ ਧਾਰੀ ਜਦੋਂ ਬੰਦਾ ਹੁੰਦਾ ਗੁਰੂਆਂ ਦੇ ਫਰਮਾਨ ਦੇ ਅਨੁਸਾਰ ਉਹ ਧਾਰੀ ਨਹੀਂ ਰੰਗ ਸਕਦਾ ਸਰਸੇ ਵਾਲੇ ਸਾਧ ਨੂੰ ਕਲਫ ਮਿਲਦੀ ਸੀ ਉਹ ਕਾਲੀ ਕਰ ਲੈਂਦਾ ਸੀ ਪਰ ਮਜੀਠੀਏ ਨੂੰ ਸ਼ਾਇਦ ਮੈਨੂੰ ਲੱਗਦਾ ਵੀ ਉੱਥੇ ਕਲਫ ਨਹੀਂ ਮਿਲੀ ਹੋਣੀ ਕਿਉਂਕਿ ਤੇ ਪਾਬੰਦੀ ਸੀ ਬਾਹਰ ਆ ਕੇ ਫੜਾ ਮਾਰਦਾ ਕਹਿੰਦਾ ਹਲੇ ਟਾਈਗਰ ਜਾਂਦਾ ਯਾਨੀ ਇੱਥੇ ਸਾਡੇ ਪੰਜਾਬ ਦੇ ਲੋਕ ਦੇਖਣ ਕਿ ਬਿਕਰਮ ਸਿੰਘ ਮਜੀਠੀਆ ਪੰਜਾਬ ਦੇ ਅੰਦਰ ਫੇਰ ਤੋਂ ਵੱਡਾ ਖਲਵਾੜ ਕਰਨਾ ਚਾਹੁੰਦਾ ਹੈ ਮੁੱਖ ਮੰਤਰੀ ਨੂੰ ਫੇਰ ਤੋਂ ਧਮਕੀਆਂ ਅਫਸਰਾਂ ਨੂੰ ਧਮਕੀਆਂ ਬਾਹਰ ਨਿਕਲਦਿਆਂ ਸਾਲ ਬਿਕਰਮ ਸਿੰਘ ਮਜੀਠੀਏ ਨੇ ਬੀ ਜੀ ਪੀ ਗੌਰਵ ਯਾਦਵ ਨੂੰ ਧਮਕੀ ਦਿੱਤੀ ਪਹਿਲਾਂ ਸੁਖਵੀਰ ਬਾਦਲ ਨੇ ਦਿੱਤੀ ਇਹ ਬਹੁਤ ਵੱਡੇ ਅਫਸਰ ਦੋ ਚਾਰਾ ਜਿਹੜੇ ਇਹਨਾਂ ਦੀਆਂ ਅੱਖਾਂ ਦੇ ਵਿੱਚ ਰੜਕ ਰਹੇ ਨੇ ਐਸ ਕਰਕੇ ਪੰਜਾਬ ਦਾ ਕੋਈ ਵੀ ਅਫਸਰ ਇਹਨਾਂ ਲੋਕਾਂ ਨੂੰ ਵੋਟ ਨਹੀਂ ਪਾਊਗਾ ਇਹ ਤਾਂ ਪੱਕੇ ਤੌਰ ਤੇ ਮੋਹਰ ਲੱਗ ਚੁੱਕੀ ਹੈ ਔਰ ਦੂਜੇ ਪਾਸੇ ਰਾਧਾ ਸਵਾਮੀ ਦੇ ਮੁਖੀ ਡੇਰੇ ਦੇ ਗੁਰਿੰਦਰ ਸਿੰਘ ਢਿੱਲੋਂ ਉਹਨਾਂ ਦੇ ਉੱਤੇ ਇੱਕ ਬਹੁਤ ਵੱਡਾ ਸਵਾਲ ਪੰਜਾਬ ਦੇ ਲੋਕ ਚੱਕ ਰਹੇ ਨੇ ਉਹਨਾਂ ਨੇ ਲਿਖਿਆ ਜਿਹੜਾ ਉਹ ਤੁਹਾਡੇ ਨਾਲ ਮੈਂ ਸ਼ੇਅਰ ਕਰ ਦਿੰਦਾ ਕਿ ਗੁਰਿੰਦਰ ਸਿੰਘ ਢਿੱਲੋਂ ਜ਼ਬਾਨਤ ਕਿਵੇਂ ਕਰਾਉਂਦੇ ਨੇ ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ ਪਰ ਜੋ ਲੋਕ ਲਿਖ ਰਹੇ ਨੇ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰ ਦਿੰਦਾ ਬਿਕਰਮ ਸਿੰਘ ਮਜੀਠੀਆ ਦਾ ਸਾਥ ਦੇਣ ਵਾਲੇ ਪੰਜਾਬ ਦੇ ਗद्दार ਹਨ ਕਿਉਂਕਿ ਮੁੱਖ ਕਿਉਂਕਿ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਸਮੇਂ ਮਜੀਠੀਆ ਦਾ ਨਾ ਨਸ਼ਾ ਤਸਕਰਾਂ ਦੇ ਮੁਖੀ ਹੋਣ ਦਾ ਤਾਵਾ ਪੰਜਾਬ ਪੁਲਿਸ ਦੇ ਵੱਡੇ ਅਫਸਰ ਨੇ ਕੀਤਾ ਬਾਦਲ ਨੇ ਉਸ ਅਫਸਰ ਨੂੰ ਨੌਕਰੀ ਤੋਂ ਕਢਾ ਦਿੱਤਾ ਸੀ ਦੂਜੇ ਪਾਸੇ ਰਾਧਾ ਸਵਾਮੀ ਢਿੱਲੋਂ ਬਾਬਾ ਨੇ ਮੋਦੀ ਸਰਕਾਰ ਨੂੰ ਅਗਲੀਆਂ ਚੋਣਾਂ ਦਾ ਸਾਥ ਦੇਣ ਕਰਕੇ ਜ਼ਮਾਨਤ ਕਰਾਈ ਹੈ ਇਸ ਤੋਂ ਸਾਫ ਬਾਦਰ ਫੇਰ ਭਾਈਪਾ ਦੀ ਚਪਲੀ ਚੁੱਕੇਗਾ ਸਿਰ ਤੇ ਇਹ ਗੱਲਾਂ ਪੰਜਾਬ ਦੇ ਲੋਕ ਲਿਖ ਰਹੇ ਨੇ ਯਾਨੀ ਬਾਦਲਾਂ ਦਾ ਗੱਠ ਜੋੜ ਮੈਨੂੰ ਤਾਂ ਨਹੀਂ ਲੱਗਦਾ ਪੰਜਾਬ ਦੇ ਲੋਕਾਂ ਨੂੰ ਪੁੱਛਣਾ ਚਾਹਾਂਗੇ ਕਿ ਇਹਨਾਂ ਦਾ ਹੋ ਸਕਦਾ ਜਾਂ ਨਹੀਂ ਪਰ ਨਹੀਂ ਭਾਜਪੀ ਆਪਣੇ ਪੱਧਰ ਤੇ ਲੜੂਗੀ ਪਰ ਲੋਕਾਂ ਦੀਆਂ ਥਿਓਰੀਆਂ ਤਾਂ ਇਧਰਲੇ ਪਾਸੇ ਹੋ ਰਾਰੀਆਂ ਨੇ ਬਕਰਮ ਸਿੰਘ ਮਜੀਠੀਏ ਦੀ ਜ਼ਮਾਨਤ ਮੋਦੀ ਨੂੰ ਕਹਿ ਕੇ ਕਰਵਾਈ ਗਈ ਹੈ ਇਹ ਥਿਉਰੀ ਪੰਜਾਬ ਦੇ ਲੋਕਾਂ ਦੀ ਹੈ ਸਾਡੇ ਵੱਲੋਂ ਇਹਦੇ ਉੱਤੇ ਕੋਈ ਪੁਸ਼ਟੀ ਨਹੀਂ ਹੈ ਕਮੈਂਟਾਂ ਦੇ ਜ਼ਰੀਏ ਲੋਕ ਦੱਸ ਰਹੇ ਨੇ ਹੁਣ ਤੁਸੀਂ ਕੀ ਦੱਸਣਾ ਚਾਹੋਗੇ ਕਿਉਂਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਜੋ ਕੀਤਾ ਉਹਦਾ ਵਿਰੋਧ ਕਰ ਰਹੇ ਆ ਪੰਜਾਬ ਪਰ ਦੇ ਲੋਕ ਕਹਿੰਦੇ ਇਹ ਬਾਬਾ ਨਹੀਂ ਹੋ ਸਕਦਾ ਇਹ ਬਹੁਤ ਵੱਡਾ ਸਿਆਸਤਦਾਨ ਐਸ ਕਰਕੇ ਉਹਨੇ ਮਜੀਠੀਏ ਦਾ ਸਾਥ ਦਿੱਤਾ ਸਾਧੂ ਸੰਤਾਂ ਜਿਹੜੇ ਉਹਨਾਂ ਦਾ ਤਾਂ ਕੰਮ ਹੀ ਨਹੀਂ ਹੁੰਦਾ ਅੱਗੇ ਤੁਸੀਂ ਕੀ ਲਿਖਦੇ ਹੋ ਉਹ ਤੁਹਾਡੀ ਇੱਛਾ ਔਰ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਕੰਟੀਨਿਊਅਲ ਤੇ ਜਰੂਰ ਕਰ ਲੈਣਾ ਜੀ ਧੰਨਵਾਦ ਵੀਰੋ ਵਿਕਰਮ ਸਿੰਘ ਮਜੀਠੀਆ ਦੀ 7 ਮਹੀਨਿਆਂ ਬਾਅਦ ਬੇਲ ਹੋ ਗਈ ਹੈ ਲੇਕਿਨ ਬਾਹਰ ਆ ਕੇ ਫਿਰ ਉਹੀ ਪਾਰਟੀ ਦੀ ਬਿਆਨਬਾਜ਼ੀ ਕਿ ਜਿੱਤ ਹੋ ਗਈ ਹੈ ਜਨਾਬ ਇਨਸਾਫ ਦੀ 7 ਮਹੀਨੇ ਲੱਗੇ ਅਗਰ ਵਿਕਰਮ ਸਿੰਘ ਮਜੀਠੀਆ નિર્ਦੋਸ਼ ਸੀ ਤੇ ਫਿਰ ਇਹਨਾਂ ਟਾਈਮ ਕਿਉਂ ਲਗਾ ਫਿਰ ਜ਼ਮਾਨਤ ਵੀ ਜਾ ਕੇ ਵੀਰੋ ਸੁਪਰੀਮ ਕੋਰਟ ਚੋਈ ਹੈ ਥੜੀਆਂ ਜ਼ਮਾਨਤਾਂ ਰੱਦ ਹੋနေ ਰਹੀਆਂ ਹਾਈ ਕੋਰਟ ਤੋਂ ਰੱਦ ਹੋਈ ਕਿੰਨੀ ਵਾਰੀ ਜ਼ਮਾਨਤ ਦੀ ਪੇਸ਼ੀ ਅਰਜ਼ੀ ਲਾਇਗੇ ਤੇ ਹਜੇ ਵੀ ਵੀਰੋ ਕਈ ਇਹੋ ਜਿਹੇ ਸਬੂਤ ਹੈ ਕਈ ਇਹੋ ਜੀਆਂ ਗੱਲਾਂ ਹੈ ਕਿ ਹੁਣ ਇਹ ਜਿਸ ਤਰ੍ਹਾਂ ਕਿ ਇਹ ਨਵਾਂ ਮੁੱਦਾ ਸਾਹਮਣੇ ਆ ਗਿਆ ਕਿ ਮਜੀਠੀਆ ਪੈਸੇ ਦੇ ਕੇ ਆਇਆ ਹੈ ਜਾਂ 바ਰਗੇਨਿੰਗ ਕਰਕੇ ਆਇਆ ਹੈ ਕਿ ਉਹ ਡੀਲ ਕਰਕੇ ਬਾਹਰ ਆਇਆ ਹੈ ਜਿਹਦੇ ਵੀ ਤਹਿਤ ਆਇਆ ਹੈ ਇਹਦੇ ਨਾਲ ਅਕਾਲੀ ਪਾਰਟੀ ਨੂੰ ਬੜਾ ਨੁਕਸਾਨ ਹੋਇਆ ਹੈ ਲੋਕਾਂ ਦੇ ਸਾਹਮਣੇ ਅਕਾਲੀ ਦਲ ਐਕਸਪੋਜ਼ ਹੋ ਚੁੱਕੀ ਹੈ ਲੋਕਾਂ ਨੂੰ ਇਹਨਾਂ ਦਾ ਅਸਲ ਚਿਹਰਾ ਨਜ਼ਰ ਆ ਗਿਆ ਹੈ ਤੇ ਹੁਣ ਨਹੀਂ ਲੱਗਦਾ ਕਿ ਦੁਬਾਰਾ ਇਹ ਲੋਗ ਸਿਆਸਤ ਦੇ ਵਿੱਚ ਆਉਣ ਪਾਵਰ ਦੇ ਵਿੱਚ ਆਉਣ ਬਾਕੀ ਵੀਰੋ ਤੁਹਾਡਾ ਕੀ ਰਾਏ ਹੈ ਤੁਹਾਨੂੰ ਕੀ ਲੱਗਦਾ ਹੈ ਇਹ ਕਿਹਦੀ ਜਿੱਤ ਹੈ ਸੇਮਪਰ ਵਰਤਮਾਨ ਵੀਰੋ ਕੋਈ ਦੁੱਧ ਦਾ ਤਲਿਆ ਨਹੀਂ ਹੈ ਉਹ ਵੀ ਇੱਕ ਸਿਆਸੀ ਲੀਡਰ ਹੈ ਤੇ ਆਪਣੀ ਸਿਆਸਤ ਕਰ ਰਿਹਾ ਹੈ ਤੁਹਾਨੂੰ ਕੀ ਲੱਗਦਾ ਹੈ ਦੋਨਾਂ ਪਾਰਟੀਆਂ 'ਚੋਂ ਕੌਣ ਠੀਕ ਹੈ ਕੌਣ ਸੇ ਕੰਮ ਕਰ ਰਿਹਾ ਹੈ ਕਮੈਂਟ ਕਰਕੇ ਆਪਣੀ ਕੀਮਤੀ ਰਾਏ ਜ਼ਰੂਰ ਹਾਲ ਅਸਵੀ ਕਰਨਾ ਆਪਟੇ ਸਾਰਾ ਖਿਆਰਖਾ ਨਵਾ ਯਾਦ ਰੱਖਣਾ ਅੱਲਾ ਫੇਜ਼